ਮੈਂ ਸਰਕਾਰੀ ਪ੍ਰਾਇਮਰੀ ਸਕੂਲ ਸਲੇਮਪੁਰ ਧੂਰੀ ਦੇ ਨੇੜੇ ਉਸ ਪਿੰਡ 'ਚ ਹਾਂ। ਕਿਸ ਤਰ੍ਹਾਂ ਸਕੂਲਾਂ ਦਾ ਹਾਲ ਹੈ ਜਰਾ ਦੇਖਿਓ। ਆਹ ਛੱਤ ਜਿਹੜੀ ਹੈ ਸਕੂਲ ਦੀ ਛੱਤ ਹੈ ਨਹੀਂ, ਔਰ ਪਿੰਡ ਵਾਲਿਆਂ ਨੇ ਦੱਸਿਆ ਕਿ ਖੁਸ਼ਕਿਸਮਤੀ ਹੈ ਕਿ ਉਸ ਦਿਨ ਐਤਵਾਰ ਸੀ ਜਿਸ ਦਿਨ ਇਹ ਛੱਤ ਡਿੱਗੀ ਹੈ। ਜੇ ਕਿਤੇ ਸਕੂਲ ਚੱਲਦਾ ਹੁੰਦਾ ਤਾਂ ਸ਼ਾਇਦ ਨੁਕਸਾਨ ਬਹੁਤ ਹੋ ਸਕਦਾ ਸੀ। ਔਰ ਇਸ ਕਲਾਸਰੂਮ 'ਚ ਕਲਾਸਾਂ ਲੱਗਦੀਆਂ ਰਹੀਆਂ।
ਹਾਂਜੀ ਸਰ, ਲੱਗਦੀਆਂ ਸੀ, ਕਿਉਂਕਿ ਸਾਡੇ ਕੋਲ ਹੋਰ ਕੋਈ ਸੋਰਸ ਹੀ ਹੈ ਨਹੀਂ ਜੀ। ਅਸੀਂ ਕਲਾਸਿਸ ਕਿੱਥੇ ਲਿਆ? ਇੱਕੋ ਹੀ ਸਿੰਗਲ ਰੂਮ ਆ ਸਾਡੇ ਕੋਲੇ, ਉਹੀ ਅਸੀਂ ਆਫਿਸ ਯੂਜ਼ ਕਰਦੇ ਹਾਂ। ਰੀਡਿੰਗ ਸੈੱਲ ਵੀ ਉਹ ਬਣਾਇਆ ਹੋਇਆ। ਹੁਣ ਪਾਰਟੀਸ਼ਨ ਕਰਕੇ ਉੱਥੇ ਕਲਾਸਰੂਮ ਵੀ ਲੱਗਦੇ ਨੇ ਜੀ। ਜਿਹੜਾ ਅਸੀਂ ਬਲੈਕ ਬੋਰਡ ਵਗੈਰਾ ਤੇ ਕੰਮ ਕਰਨਾ ਹੁੰਦਾ ਸੀ, ਕਲਾਸ ਸ਼ਿਫਟ ਕਰਕੇ ਲੈ ਕੇ ਜਾਂਦੇ ਹਾਂ ਜੀ ਉੱਥੇ।
ਸਰ, ਮੇਰੀ ਬਲੈਕ ਕਲਾਸ ਲੱਗਦੀ ਸੀ ਇੱਥੇ।
ਹਾਂਜੀ,
ਮੇਰੀ ਫੋਰਥ ਕਲਾਸ ਇੱਥੇ ਲੱਗਦੀ ਹੁੰਦੀ ਸੀ।
ਅੱਛਾ, ਚਲੋ ਖੈਰ ਇਸ ਗੱਲੋਂ ਆਪਾਂ ਖੁਸ਼ਕਿਸਮਤੀ ਮੰਨ ਲਈਏ ਕਿ ਉਸ ਦਿਨ ਛੁੱਟੀ ਸੀ ਤੇ ਨੁਕਸਾਨ ਨਹੀਂ ਹੋਇਆ, ਨਹੀਂ ਤਾਂ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਸੀ।
ਸਾਡੀ ਸੁਣਵਾਈ ਹੋਈ ਨਹੀਂ ਹੋਈ ਜੀ। ਅਸੀਂ ਤਾਂ ਸੀਐਮ ਤੱਕ ਵੀ ਦੇਖੋ ਉਹਦੇ ਸੰਗਤ ਦਰਸ਼ਨ ਤੇ ਆਪਦੀ ਜਿਹੜੀ ਡਿਮਾਂਡ ਸੀ ਰੱਖਤੀ। ਡੀਓ ਸਾਹਿਬ ਨੂੰ ਵੀ ਬਹੁਤ ਫੋਨ ਕਰਤੇ ਜੀ, ਬੀਡੀਪੀਓ ਆਫਿਸ ਨੂੰ ਵੀ ਅਸੀਂ ਮਤਲਬ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਕੋਈ ਕਿਸੇ ਨੇ ਕੁਝ ਨਹੀਂ ਦਿੱਤਾ,
ਅਸੀਂ ਤਾਂ ਹੁਣ ਤਾਈਓ ਤੁਹਾਨੂੰ ਰਿਕੁਐਸਟ ਕੀਤੀ ਹੈ।
ਦੇਖ ਸਕਦੇ ਹੋ ਕਿਵੇਂ ਉਜਾੜ ਲੱਗਦਾ ਹੈ, ਜਿਵੇਂ ਕੋਈ ਕਈ 100 ਸਾਲ ਪਹਿਲਾਂ ਦਾ ਕੋਈ ਬਿਲਡਿੰਗ ਹੋਵੇ।
ਇਹ ਸਾਰੀ ਬਿਲਡਿੰਗ ਅਨਸੇਫ ਹੈ ਜੀ, 1953 ਦੀ ਬਣੀ ਹੋਈ ਹੈ ਸਰ।
ਤੇ ਇੱਕ ਕਮਰਾ ਹੋਰ ਹੈ, ਕਹਿੰਦੇ ਉਹ ਡਿੱਗਣ ਨੂੰ ਤਿਆਰ ਹੈ, ਉਹ ਵੀ ਦਿਖਾ ਰਹੇ ਨੇ। ਅੱਛਾ, ਇੱਥੇ ਵੀ ਕਲਾਸ ਲੱਗੀ ਨੇ।
ਹੁਣ ਤਾਂ ਬੰਦ ਹੈ ਜੀ, ਉਦੋਂ ਲੱਗਦੀਆਂ ਸੀ।
ਇਹ ਕਮਰਾ ਡਿੱਗਣ ਲਈ ਤਿਆਰ ਹੈ।
ਇਹ ਸਾਰਾ ਕੰਪਲੈਕਸ 1953 ਦਾ ਹੈ।
1953 ਦੀ ਬਿਲਡਿੰਗ ਬਣੀ ਹੋਈ ਹੈ। ਤੇ ਇਹਨਾਂ ਨੇ ਸਾਨੂੰ ਬਤੌਰ ਮੈਂਬਰ ਪਾਰਲੀਮੈਂਟ ਮੇਰਾ ਵੀ ਫਰਜ਼ ਬਣਦਾ, ਮੈਂ ਸਕੂਲਾਂ ਨੂੰ ਬਹੁਤ ਸਾਰੇ ਪੈਸੇ ਦਿੰਦਾ, ਪਰ ਮੇਰੇ ਕੋਲੇ 5 ਕਰੋੜ ਹੈ ਇੱਕ ਸਾਲ ਦਾ, ਜਦ ਕਿ ਪੰਜਾਬ ਗਵਰਨਮੈਂਟ ਕੋਲੇ ਹਜ਼ਾਰਾਂ ਕਰੋੜ ਹੈ। ਪਰ ਪਤਾ ਨਹੀਂ ਕਿਉਂ ਉਹ ਲੋਕਾਂ ਤੋਂ ਮੁੱਖ ਮੋੜਦੇ ਨੇ। ਕੋਈ ਗੱਲ ਨਹੀਂ, ਕਦੇ ਨਾ ਕਦੇ ਤਾਂ ਭਲੇ ਦਿਨ ਆਉਣਗੇ।
ਲਾਈਟ ਨਹੀਂ ਹੈਗੀ, ਲਾਈਟ ਕੱਟੀ ਹੋਈ ਹੈ। ਹਾਂ ਜੀ, ਲਾਈਟ ਕੱਟੀ ਹੋਈ ਹੈ, ਕਨੈਕਸ਼ਨ ਕੱਟਿਆ ਹੋਇਆ।
ਉਧਰਲੇ ਸਕੂਲ 'ਚ ਕੀ ਹੋਇਆ ਜੀ? ਐ ਜੀ ਨਹੀਂ ਲੱਗ
ਇਹ ਸਾਡਾ ਇਕੱਠੀ ਕਨੈਕਸ਼ਨ ਹੈ।
ਮਾਹੌਲ ਕਿਸੇ ਦਾ ਕਰਨ ਨਾ ਕਿਤੇ ਬਿੱਲ ਕੌਣ ਭਰੇ ਕੌਣ ਨਹੀਂ।
ਇਸ ਸਕੂਲ ਦਾ ਜਿਹੜਾ ਬਿਜਲੀ ਦਾ ਕਨੈਕਸ਼ਨ ਵੀ ਕੱਟ ਦਿੱਤਾ ਗਿਆ, ਕਿਉਂਕਿ ਇਹਨਾਂ ਕੋਲੇ ਪੈਸੇ ਹੈ ਨਹੀਂ ਸਕੂਲ ਕੋਲੇ ਬਿੱਲ ਭਰਨ ਦੇ, ਤੇ ਇਸ ਵਕਤ ਪਾਣੀ ਪੀਣ ਨੂੰ ਵੀ ਸਕੂਲ ਦੇ ਬੱਚੇ ਤੇ ਸਕੂਲ ਦਾ ਸਾਰਾ ਸਟਾਫ ਜਿਹੜਾ ਉਹ ਤਰਸ ਰਿਹਾ। ਸਾਡੇ ਨਵੇਂ ਚੁਣੇ ਹੋਏ ਐਮਐਲਏ ਨੇ ਕੁਲਵੰਤ ਸਿੰਘ ਮਹਿਲ ਕਲਾਂ ਤੋਂ, ਤੇ ਮੈਂ ਚਾਹੂੰਗਾ ਕਿ ਇਹ ਗੱਲਾਂ ਪੰਜਾਬ ਸਰਕਾਰ ਕੋਲੇ ਆਪਾਂ ਸਿੱਖਿਆ ਮੰਤਰੀ ਨੂੰ ਪਹੁੰਚਾਈਏ ਤਾਂ ਕਿ
ਜ਼ਰੂਰ ਰੱਖਾਂਗੇ ਜੀ। ਆਧਾਰ ਤੇ ਤਾਂ ਰੱਖਣ ਵਾਲੀ ਹੈ, ਵੈਸੇ ਇਹ ਤਾਂ ਦੇਖ ਕੇ ਹੈਰਾਨ ਵਾਲੀ ਗੱਲ ਹੈ ਵੀ ਰਹਿੰਦੇ ਕਿਵੇਂ,
ਇਹਦਾ ਪੂਰਾ ਮੁੱਦਾ ਬਣਾ ਕੇ।
ਸਰ, ਪੜ੍ਹਾਈ ਦਾ ਮਾਹੌਲ ਸਾਡੇ ਬਹੁਤ ਵਧੀਆ ਹੈਗਾ।
ਪੜ੍ਹਾਈ ਦਾ ਮਾਹੌਲ ਹੀ ਨਹੀਂ ਹੈ।
ਜਿਹੜਾ ਪ੍ਰਵੇਸ਼ ਪ੍ਰੋਜੈਕਟ ਚੱਲਦਾ ਸੀ, ਉਹਦੇ ਵਿੱਚ ਬਲਾਕ ਲੈਵਲ ਤੇ ਅਸੀਂ ਫਸਟ ਆਏ ਆ, ਬਟ ਬਿਲਡਿੰਗ ਨਹੀਂ ਹੈਗੀ। ਅਸੀਂ ਹੁਣ ਲੋਕਾਂ ਪੇਰੈਂਟਸ ਕੋਲੇ ਕੀ ਲੈ ਕੇ ਜਾਈਏ ਵੀ ਅਸੀਂ ਬੱਚਿਆਂ ਨੂੰ ਬਿਠਾਵਾਂਗੇ ਕਿੱਥੇ? ਹਾਲਾਂਕਿ ਅਸੀਂ ਮਤਲਬ ਦਾਖਲਾ ਰੈਲੀ ਅਸੀਂ ਕੱਢਣੀ ਸੀ, ਪਰ ਅਸੀਂ ਕਰੀਏ ਵੀ ਕੀ? ਪੜ੍ਹਾਈ ਦਾ ਮਤਲਬ ਮੈਂ ਆਪ ਚੈਲੰਜ ਕਰਦੀ ਹਾਂ ਵੀ ਜਿਹੜੇ ਨੇੜੇ ਤੇੜੇ ਦੇ ਪ੍ਰਾਈਵੇਟ ਸਕੂਲ ਨੇ, ਉਹ ਸਾਡੇ ਵਰਗੀ ਐਜੂਕੇਸ਼ਨ ਦੇ ਨਹੀਂ ਸਕਦੇ, ਬਟ ਅਸੀਂ ਬੱਚਿਆਂ ਕੋਲ ਨੂੰ ਬੈਠਣ ਲਈ ਸਾਡੇ ਕੋਲ ਕੋਈ ਹੈ ਹੀ ਨਹੀਂ ਗਾ। ਅਸੀਂ ਕਿਹੜੇ ਕਮਰੇ 'ਚ ਬਿਠਾਈਏ?
ਨਾ ਬਿਲਡਿੰਗ ਹੈ, ਨਾ ਬੈਂਚ ਨੇ, ਨਾ
ਨਾ ਕੁਛ ਨਹੀਂ ਜੀ। ਹੁਣ ਦੇਖੋ, ਇੰਨੀ ਗਰਮੀ ਦਾ ਮਾਹੌਲ ਆ ਤੇ ਅਸੀਂ ਪਾਣੀ ਦਾ ਅਰੇਂਜਮੈਂਟ ਕਿੱਥੋਂ ਕਰਾਂਗੇ? ਬਿਜਲੀ ਦਾ ਕਨੈਕਸ਼ਨ ਵੀ ਕੱਟਿਆ ਹੋਇਆ।
ਬਹੁਤ ਹੀ ਦੁਖਦਾਇਕ ਗੱਲ ਹੈ ਕਿ ਸਟਾਫ ਨੇ ਦੱਸਿਆ ਕਿ ਇੰਨੀ ਗਰਮੀ ਹੈ ਤੇ ਪਾਣੀ ਦਾ ਅਰੇਂਜਮੈਂਟ ਹੈ ਨਹੀਂ, ਬੈਠਣ ਦਾ ਅਰੇਂਜਮੈਂਟ ਹੈ ਨਹੀਂ, ਕਮਰੇ ਹੈ ਨਹੀਂ ਔਰ ਪੱਖੇ ਹੈ ਨਹੀਂ। ਤਾਂ ਫਿਰ ਹਾਲਾਂਕਿ ਚੈਲੰਜ ਕਰਦੇ ਨੇ ਸਟਾਫ ਦੇ, ਮੈਂ ਸੈਲਫ ਕੌਨਫੀਡੈਂਸ ਦੀ ਦਾਦ ਦੇਵਾਂਗਾ ਕਿ ਉਹ ਕਹਿੰਦੇ ਵੀ ਆਲੇ ਦੁਆਲੇ ਦੇ ਪ੍ਰਾਈਵੇਟ ਸਕੂਲ ਵੀ ਸਾਡੇ ਵਰਗੀ ਐਜੂਕੇਸ਼ਨ ਨਹੀਂ ਦੇ ਸਕਦੇ, ਪਰ ਸਾਡੇ ਕੋਲ ਜਦੋਂ ਇਨਫਰਾਸਟ੍ਰਕਚਰ ਹੈ ਨਹੀਂ, ਸਾਡੇ ਕੋਲੇ ਮਾਹੌਲ ਹੈ ਨਹੀਂ, ਫਿਰ ਅਸੀਂ ਕੀ ਕਰੀਏ? ਖੈਰ, ਮੈਂ ਇਹ ਗੱਲ ਜਿਹੜੀ ਕਿੰਨੇ ਕਮਰਿਆਂ ਵਾਸਤੇ ਤੁਸੀਂ ਇਹ ਕਿਹਾ,
ਸਰ, 83 ਬਾਈ 23 ਏਰੀਆ ਅਨਸੇਫ ਡਿਕਲੇਅਰ ਕੀਤਾ ਹੋਇਆ ਇਹਨਾਂ ਨੇ।
ਬਈ ਮੁੱਢਲੇ ਮੁੱਢਲੇ ਤਾਂ ਬਣਨ ਜੀ।
ਕਿੰਨਾ ਇਹਦਾ ਕੋਈ ਬਣਦਾ, ਇਹਦਾ ਕੋਈ ਐਸਟੀਮੇਟ
ਐਸਟੀਮੇਟ ਇਹ ਹੈ ਜੀ, ਜਿਹੜਾ ਉਹ ਰੂਮ ਹੈਗਾ ਲਾਸਟ ਤੱਕ, ਉਹ ਲਾਸਟ ਵਾਲਾ ਰੂਮ ਸੇਫ ਸ਼ੋਅ ਕਰ ਰਹੇ ਨੇ ਜੀ, ਉੱਥੋਂ ਤੱਕ ਹੈ ਇਹ ਬਿਲਡਿੰਗ।
ਨਹੀਂ?
ਹਾਂਜੀ,
ਕਿੰਨੇ ਕਮਰੇ ਪਾਉਣੇ ਚਾਹੁੰਦੇ ਹੋ?
ਸਾਨੂੰ ਇਹ ਆ ਵੀ ਸਾਨੂੰ ਤਿੰਨ ਕਮਰੇ ਤਾਂ ਬਣਨਗੇ।
ਤਿੰਨ ਕਮਰੇ ਤਾਂ ਘੱਟੋ ਘੱਟ ਜ਼ਰੂਰੀ ਹੈ ਜੀ।
ਹਾਂ, ਤਿੰਨ ਕਮਰੇ ਘੱਟੋ ਘੱਟ ਜ਼ਰੂਰੀ ਨੇ।
2,14,000 ਰੁਪਈਆ ਇੱਕ ਕਮਰੇ ਦਾ
ਹਾਂਜੀ,
ਕ੍ਰਾਈਟੇਰੀਆ ਬਣਾਇਆ ਹੋਇਆ ਤੇ ਮੈਂ ਦੇ ਸਕਦਾ ਐਮਪੀ ਕੋਟੇ ਚੋਂ, ਤੇ ਤੁਸੀਂ ਸਾਨੂੰ ਆਪਣੇ ਲੈਟਰ ਹੈਡ ਤੇ, ਤੁਹਾਡੇ ਆਪਣੇ ਲੈਟਰ ਹੈਡ
ਠੀਕ ਹੈ ਜੀ।
ਉਹ WhatsApp ਭੇਜਤੀ ਸੀ ਮੈਨੂੰ ਜੀ ਸਾਰਾ,
ਤੁਸੀਂ ਲਿਖ ਕੇ ਦਿਓ
ਸਰ, ਆਹ ਸਾਡਾ ਹੀ ਹੈ ਜੀ।
ਬਾਕੀ ਲੈ ਲਾਂਗੇ ਆਪਾਂ, ਆ ਰਿਟਰਨ ਲੈ ਲਾਂਗੇ। ਇਹ
ਬਸ ਫਿਰ ਠੀਕ ਹੈ।
ਹਾਂਜੀ, ਇਹ ਮੈਂ ਹੀ ਲਿਖਿਆ ਜੀ।
ਡਿਮਾਂਡ ਹੈ।
ਇਹ ਨਾਲ ਲੈਟਰ ਲਾਤੀ ਜਿਹੜੀ ਅਨਸੇਫ ਬਿਲਡਿੰਗ ਦੀ ਆ,
ਹਾਂ, ਗ੍ਰਾਂਟ ਦੀ ਡਿਮਾਂਡ ਹੀ ਹੈ।
ਹਾਂ,
ਉਹ ਤੇ ਮੈਂ ਟਿੱਕ ਲਾਈ ਹੋਈ ਹੈ ਜਿਹੜਾ ਸਾਡੇ ਸਕੂਲ ਦਾ ਸ਼ੋਅ ਹੋਈ।
ਨਹੀਂ, ਮੈਂ ਡੀਓ ਸਾਹਿਬ ਨਾਲ ਵੀ ਗੱਲ ਕਰਦਾ, ਅੱਜ ਮੈਂ ਸਵੇਰੇ ਡੀਸੀ ਨਾਲ ਵੀ ਗੱਲ ਕੀਤੀ ਹੈ, ਤੇ ਤੁਹਾਡਾ ਇਹ ਡਿਮਾਂਡ ਤਾਂ ਘੱਟੋ ਘੱਟ ਪਹਿਲ ਦੇ ਆਧਾਰ ਤੇ ਪੂਰੀ ਕਰੇ।
ਸਰ, ਵੈਰੀ thanks ਜੀ, ਨਹੀਂ ਤਾਂ ਸਾਡੀ ਕੋਈ ਸੁਣਵਾਈ ਹੀ ਨਹੀਂ ਸੀ ਹੈਗਾ।
Thank you very much. ਜਾਂ ਮੈਂ